ਅੱਜ ਇਹ ਮੁਕੇਰੀਆਂ ਦਾ ਵੀ ਟੂਰ ਲਾਇਆ ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜੀ ਮੈਨੂਫੈਕਚਰਿੰਗ ਸਾਈਟ ਹੈਗੀ ਆ ਰਸਗੁੱਲੇ, ਗੁਲਾਬ ਜਾਮਨ ਔਰ ਜਿੰਨੇ ਵੀ ਬਾਕੀ ਤਰ੍ਹਾਂ ਦੀਆਂ ਮਠਾਈਆਂ ਬੰਦੀਆਂ ਇੱਥੇ ਪੇਠਾ ਵਗੈਰਾ ਵੀ ਬੰਦਾ ਆ ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆ ਇਹਨਾਂ ਦੇ ਇੱਥੇ ਥੋੜੀਆਂ-ਬਹੁਤੀਆਂ ਸਾਲੋਂ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਇਹਨਾਂ ਨੂੰ ਪਹਿਲੇ ਵੀ ਅਸੀਂ ਸੁਧਾਰ ਕਰਨ ਲਈ ਉਹ ਕਮੀਆਂ ਪੇਸ਼ੇ ਆ ਕਰ ਸਕਦੇ ਆ ਸੁਧਾਰ ਕੋਈ ਔਰ ਚ ਵੱਡੀ ਗੱਲ ਨਹੀਂ ਹੈ ਔਰ ਇਹਨਾਂ ਨੂੰ ਇਹ ਸਮਝਾਣਾ ਜ਼ਰੂਰੀ ਹੈ ਕਿ ਇਹ ਕਮੀਆਂ ਪੇਸ਼ੇ ਜਲਦੀ ਤੋਂ ਜਲਦੀ विद इन 10 डेज है पुरियाकरण एट लीस्ट 1 वीक च क्योंकि ए तैयारी सीजन च अही नहीं चांदे कि जो लोका दी सेहत ਦੇ ਨਾਲ ਕੋਈ ਖਲਵਾੜ ਹੋਵੇ ਸੋ ਇਹਨਾਂ ਨੂੰ ਖਾਸ ਧਿਆਨ ਨਹੀਂ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਆ ਕਿ ਇਹ ਚੀਜ਼ਾਂ ਜੜੀਆਂ ਆ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ ਦੂਸਰੀ ਗੱਲ ਹੈ ਕਿ ਇਹਨਾਂ ਕੋ ਮੜਾ ਜਾਂ ਸਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤਾ ਹੈ ਮੈਡੀਕਲ ਲੈਣਾ ਚਾਹੀਦਾ ਥੋੜੀ ਕਮੀ ਪੇਸ਼ੀ ਆਈ ਹੈ ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ। ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਕੰਪਲਾਈ ਕਰਦੇ ਆ। ਇਹ ਸਾਰਿਆਂ ਨੂੰ ਇਨਸਟਰਕਸ਼ਨ ਹੈਗੀ ਆ ਜਾਂ ਚੇਤਾਵਨੀ ਹੈਗੀ ਆ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਠਾਈ ਦਾ ਜਾਂ ਖਾਨ ਪੀਣ ਦਾ ਸਮਾਨ ਕਰਦੇ ਆ ਬਣਾਉਂਦੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ ایر ਚ ਇੰਪਰੂਵਮੈਂਟ ਲਿਆਂ। ਜਾਲੀ ਵਾਲਾ ਦਰਵਾਜ਼ਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ। ਜਿਹੜੇ ਪੱਖੇ-ਪੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ ਚ ਨਾ ਪਵੇ ਠੀਕ ਹੈ ਉਹਨਾਂ ਨੂੰ ਟੋਪੀਆਂ ਪਾਣੀਆਂ ਚਾਹੀਦੀਆਂ ਉਹਨਾਂ ਨੂੰ ਗਲੋਵਜ਼ ਔਰ ਮਾਸਕ ਪਾਣੇ ਚਾਹੀਦੇ ਕੋਈ ਵੀ ਮੁਲਾਜ਼ਮ ਜਿਹੜਾ ਫੂਡ ਦਾ ਕੰਮ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਇਹ ਪਰਸਨਲ ਹਾਈਜੀਨ ਚੰਗੀ ਹੋਣੀ ਚਾਹੀਦੀ ਹੈ ਔਰ ਇਵਨ ਜਿੱਥੇ ਬੰਦ ਰਹੀ ਹੈ ਉੱਥੇ ਜ਼ਰੂਰ ਹਾਈਜੀਨ ਦਾ ਖਿਆਲ ਰੱਖਣਾ ਚਾਹੀਦਾ ਫਰਚਨਟ ਓਟਾ ਹੋਣਾ ਚਾਹੀਦਾ ਕੰਨਾਂ ਜਿਹੜੀਆਂ ਪ੍ਰੋਪਰ ਪਲਸਟਰ ਹੋਣੀਆਂ ਚਾਹੀਦੀਆਂ ਜਾਂ ਟਾਇਲਾ ਲੱ ਇਹ ਚੀਜ਼ਾਂ ਇਤਿਆਦ ਵੱਜੋਂ ਕਰਨਗੇ ਫੇਰੀ ਅਸੀਂ ਲੋਕਾਂ ਨੂੰ ਕਹਿ ਸਕਦੇ ਆ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ ਔਰ ਮੈਂ ਇਹਨਾਂ ਨੂੰ ਖਾਸ ਕਰਕੇ ਸਾਰੇ ਐਫ ਡੀਓਜ਼ ਨੂੰ ਕਹਿਣਾ ਚਾਹੂੰਗਾ ਕਿਰੇਵਲ ਖਾਸ ख्याल ਦਿੱਤਾ ਜਾਵੇ ਪਰਸਨਲ ਹਾਈਜਨ ਔਰ ਜਿੱਥੇ ਵੀ ਜਗ੍ਹਾ ਹੈ ਉਥੋਂ ਦੀ ਹਾਈਜਨ ਜ਼ਰੂਰ ਮੇਨਟੇਨ ਕੀਤੀ ਜਾਵੇ। ਇਸ ਲਈ ਜਿੱਦੀ ਇੱਕ ਚੈਕਿੰਗ ਹੋਈ ਸੀ ਕਿ ਕਿਹੜੀਆਂ ਤੁਹਾਨੂੰ ਦਿਖਾਤੀ ਉਹਦਾ ਕੀ ਹੋ ਡਿਫਰੈਂਟ ਹੈ ਕੋਈ ਉਹਨਾਂ ਦੇ ਕੋਈ ਹੈ। ਅਸੀਂ ਪਿਛਲੇ ਵਾਰ ਇੱਕ ਚੈਕਿੰਗ ਕੀਤੀ ਸੀ ਉਰੇ ਚ ਹੁਣ ਇਹਨਾਂ ਨੇ ਅਸੀਂ ਦੇਖਿਆ ਕਿ ਉਹਨਾਂ ਨੇ ਟਾਇਲਟ ਦਾ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਦਰਵਾਜਾ ਅੰਦਰ ਨਹੀਂ ਹੋਣਾ ਚਾਹੀਦਾ ਟਾਇਲਟ ਦਾ ਵੀ ਦਰਵਾਜਾ ਉਹਨਾਂ ਨੇ ਬਾਹਰ ਕਢਾ ਦਿੱਤਾ ਆ ਔਰ ਦੀਵਾਰਾਂ ਜਿਹੜੀਆਂ ਆ ਉਹ ਵਾਈਟ واਸ਼ ਪ੍ਰੋਪਰ ਹੋਣੀ ਚਾਹੀਦੀ ਹੈ ਉਹ ਵੀ ਉਹਨਾਂ ਨੇ ਵਾਈਟ واਸ਼ ਵਗੈਰਾ ਕਰਾਤੀ ਆ ਖਾਸ ਕਰ ਮੈਂ ਵੀ ਦੇਖਿਆ ਕਿ ਉੱਤੇ ਜਾ ਕੇ ਉਹਨਾਂ ਨੇ ਟੋਪੀਆਂ ਜ਼ਰੂਰ ਪਾ ਲੀਆਂ ਆਆਂ ਪਰ ਫਿਰ ਵੀ ਮੈਂ ਕਹਿੰਦਾ ਜਾਊਂਗਾ ਟੋਪੀਆਂ ਤੋਂ ਇਲਾਵਾ ਵੀ ਉਹ ਜਿਹੜੇ ਵਰਕਰ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ कि ਹਾਵੇ ਆਪਣੇ ਨੋਕਟ ਕੇ ਰੱਖਣ ਪਖਾਨੇ ਤੋਂ ਬਾਅਦ ਜਾਂ ਕਿਸੇ ਵੀ ਚੀਜ਼ ਨੂੰ ਹੱਥ ਲਾਣ ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ ਇਹ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ ਖਾਂਸੀ ਬਲਗਮ ਦੀ ਜੁਕਾਮ ਦੀ ਉਸ ਬੰਦੇ ਨੇ ਛੁੱਟੀ ਲੈ ਕੇ ਉਹਨੇ ਦੇ ਨਹੀਂ ਆਣਾ ਚਾਹੀਦਾ ਆਪਣੇ ਲਾਲਚ ਲਈ ਅਗਰ ਤੁਸੀਂ ਆਓਗੇ ਤੇ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ ਅਗਰ ਉਹ ਗਲਤ ਮਾਲ ਖਾਂਗੇ ਜੰਦਾ ਮਾਲ ਖਾਂਗੇ ਤਾਂ ਉਹਨਾਂ ਨੂੰ ਵੀ ਬਿਮਾਰੀ ਹੋ ਸਕਦੀ ਹੈ तो so, मेरा इननो जरूर कहना चाहूंगा कि अपना पर्सनल हाइजीन अगेन मेंटेन रख लो क्या रवि देगा कि हम कोई मैसेज देना चाहते हैं आम पब्लिक छोटे-छोटे दुकानदार मैं आम पब्लिक ਨੂੰ कहना चाहता हूं कि ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇਮਾਰੀ ਕਰ ਰਹੇ ਹਾਂ ਹਰ ਜਗ੍ਹਾ ਤੇ ਜਾ ਰਹੇ ਹਾਂ ਚਾਹੇ ਉਹ ਮਠਾਈ ਦੀ ਦੁਕਾਨ ਚਾਹੇ ਵਿਕਰੀ ਦੇ ਆਈਟਮ ਜਿਹਾ ਬੈਠਾ ਵਗੈਰਾ ਬੰਦਾ ਹੋਵੇ ਲੇਕਿਨ ਸਾਡਾ ਕੀਤਾ ਉਹਨਾਂ ਸੈਕਸਫੁਲ ਨਹੀਂ ਹੋ ਸਕਦਾ ਜਿੰਨਾ ਜਿਹੜੇ ਲੋਕ ਖੁਦ ਜਾਣਕਾਰ ਨਾ ਹੋਣਗੇ ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੋਂ ਮਠਾਈ ਲੈਣੇ ਹੋਣ ਖੁਦ ਆ ਕੇ ਦੇਖਣ ਕਿ ਆ ਵੀ ਉੱਥੇ ਮੱਕੀਆਂ ਤੇ ਨਹੀਂ ਬੈਠੀਆਂ ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈਗਾ ਆ ਟੇਸਟ ਠੀਕ ਹੈਗਾ ਆ ਫਿਰ ਜਿੱਦਾਂ ਉਹਨੇ ਮੰਨ ਲਓ ਕਿ ਕੋਈ ਤੁਸੀਂ ਬਿਕਰੀ ਆਈਟਮਸ ਹੈ ਉਰੇ ਉੱਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ ਉਹਨੂੰ ਜ਼ਰੂਰ ਚੈੱਕ ਕਰ ਲੈਣਾ ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ ਚਾਹੇ ਕਰਿਆਨਾ ਸ਼ਾਪ ਵਾਲਾ ਵੀ ਹੋਵੇ ਉਰੇ ਤੇ ਨਾਮ ਕੁਝ ਹੋਰ ਹੁੰਦਾ ਹੈ ਤੇ ਲੇਬਲ ਕੁਝ ਹੋਰ ਕਰ ਦਿੱਤੇ ਨੇ ਉਹਨੂੰ ਜਾਗਰੂਕ ਜਿਹੜਾ ਜਨਤਾ ਹੈਗੀ ਆ ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਆ ਉਹ ਉਸੇ ਮੁੱਲ ਦੀ ਵੀ ਹੈਗੀ ਆ ਕਿ ਉਹਸ ਕੁਆਲਿਟੀ ਦੀ ਹੈਗੀ ਆ ਕਿ ਨਹੀਂ ਸੋ ਸਾਡਾ ਜਿੰਨਾ ਕੰਮ ਹੈ ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫੇਰ ਹੀ ਤੁਹਾਨੂੰ ਫਾਇਦਾ ਹੈਗਾ ਸੋ ਜਨਤਾ ਨੂੰ ਮੈਂ ਇਹ ਹੀ ਜਾਗਰੂਕ ਕਰਨਾ ਚਾਹਾਂਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ ਅਸੀਂ ਤੇ ਤੁਹਾਡੇ ਜ਼ਰੂਰ ਮਦਦ ਲਈ ਤਿਆਰ ਹੈਗੇ ਆ ਤੁਸੀਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ ਧੰਨਵਾਦ ਸਾਡੇ ਡਾਕਟਰ ਸਾਹਿਬ ਆਏ ਡਾਕਟਰ ਸਾਹਿਬ ਦਾ ਵੈਲਕਮ ਹੈ ਜੀ ਡਾਕਟਰ ਛੋਟੀ ਸਾਹਿਬ ਆਏ ਡਾਕਟਰ ਭੱਟੀ ਜੀ ਆਏ ਸਾਡੇ ਕੋਲ ਸਾਡੀ ਰੀਡਿੰਗ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਹੈ ਸਰ ਮੈਂ ਇਹੀ ਗੱਲ ਕਹਿਣਾ ਚਾਹਾਂ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਇੱਦਾਂ ਹੀ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ 3-4 ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਆਪਣੇ ਵੱਲ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਸਕੀਆਂ ਵਾਈਟਵਾਸ਼ ਦਾ ਕੰਮ ਸੀ ਸਰ ਮੈਂ ਵਾਈਟਵਾਸ਼ ਵੀ ਕੀਤੀ ਹੈ ਟਾਇਲਟ ਅੰਦਰ ਸੀਗੀ ਫੈਕਟਰੀ ਦੇ ਉਹ ਵੀ ਸਰ ਮੈਂ ਬਾਰ ਕਰਾਈ ਹੈ ਇੱਕ ਵਾਸ਼ਫੈਸ਼ਨ ਦਾ ਇੰਤਜ਼ਾਮ ਕੀਤਾ ਸਰ ਮੈਂ ਬਾਕ ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਸਾਹਿਬ ਦੱਸਿਆ ਕਿ Apron ਵਗੈਰਾ ਬੰਦਿਆਂ ਨੇ ਨਹੀਂ ਪਾਏ ਹੋਏ ਤੇ ਗਲਵਸ ਨਹੀਂ ਪਾਏ ਹੋਏ ਤੇ ਉਹਨਾਂ ਦਾ ਵੀ ਸਰਮਾ ਨੂੰ ਫਸਤੇ ਰੱਖਾਂਗਾ ਬਾਕੀ ਹੋਰ ਵੀ ਡਾਕਟਰ ਸਾਹਿਬ ਨੇ ਬੋਲੇ ਆ ਕਿ ਫਰਸ਼ ਇੱਕ ਦੋ ਜਗ੍ਹਾ ਤਾਂ ਟੁੱਟੇ ਦਾ ਸਰ ਉਹ ਵੀ ਮੈਂ ਉਹਦੇ ਮਾਰਬਲਾਈਜ਼ ਕਰਾਉਂਗਾ ਸਰ ਉਹਨੂੰ ਸਾਰੇ ਨੂੰ ਠੀਕ ਹੈ